ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਮਾਲਕ ਜਦੋਂ ਸਿੱਧੀਆਂ ਨੀਤਾਂ ਵਾਲਿਆਂ ਨੂੰ ਕੁਛ ਦਿੰਦਾ ਹੈ, ਤਾਂ ਫਿਰ ਕਿਤੇ ਨਾ ਕਿਤੇ ਉਸ ਦੇ ਰਿਜ਼ਲਟ ਵੀ ਆਉਂਦੇ ਨੇ। ਸੋ ਤਸਵੀਰਾਂ ਤੁਹਾਨੂੰ ਸਰਕਾਰੀ ਪ੍ਰਾਇਮਰੀ ਸਕੂਲ ਘਨੋੜਜੱਟਾ ਦੀਆਂ ਦਿਖਾ ਰਹੇ ਹਾਂ, ਜਿੱਥੇ ਏਸੀ ਉਤਰ ਰਹੇ ਨੇ। ਇੱਕ ਗੱਡੀ ਭਰ ਕੇ ਆਈ ਹੈ ਏਸੀਆਂ ਦੀ ਤੇ ਏਸੀ ਉਤਰ ਰਹੇ ਨੇ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਇਲਾਕੇ ਦੇ ਨਾਮਵਰ ਭਰਾ ਨੇ ਗੁਰਤੇਜ ਸਿੰਘ ਖੰਗੂੜਾ ਤੇ ਅੰਗਰੇਜ਼ ਸਿੰਘ ਖੰਗੂੜਾ, ਜਿਨ੍ਹਾਂ ਦੇ ਜੈ ਸ਼ਿਵ ਸ਼ੰਕਰ ਫਿਲਿੰਗ ਸਟੇਸ਼ਨ ਅਤੇ ਖੰਗੂੜਾ ਫਿਲਿੰਗ ਸਟੇਸ਼ਨ ਨੇ ਭਵਾਨੀਗੜ੍ਹ ਦੇ ਵਿੱਚ, ਉਹਨਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਉਹਨਾਂ ਦੇ ਪਿੰਡ ਦੇ ਸਰਕਾਰੀ ਸਕੂਲ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਇੱਕ ਗੱਡੀ 'ਚੋਂ ਏਸੀ ਉਤਰ ਰਹੇ ਨੇ ਤੇ 6 ਏਸੀ ਇਸ ਸਕੂਲ ਦੇ ਅੰਦਰ ਅੱਜ ਲਾਏ ਜਾਣਗੇ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਅੱਜ ਗੱਲਬਾਤ ਕੀਤੀ ਹੈ ਅੰਗਰੇਜ਼ ਸਿੰਘ ਖੰਗੂੜਾ ਹੋਰਾਂ ਨਾਲ। ਉਹਨਾਂ ਜਾਣਕਾਰੀ ਦਿੱਤੀ ਹੈ ਕਿ ਨਗਰ ਪੰਚਾਇਤ ਅਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਇਹ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਹੈ। 6 ਏਸੀ ਸਕੂਲ ਦੇ ਅੰਦਰ ਲਾਏ ਜਾ ਰਹੇ ਨੇ। ਉੱਥੇ ਹੀ ਪ੍ਰਿੰਸੀਪਲ ਮਨਜੋਤ ਕੌਰ, ਡਾਕਟਰ ਸੋਨੀ ਅਤੇ ਸਰਪੰਚ ਗੁਰਦੀਪ ਸਿੰਘ ਹੋਰਾਂ ਨੇ ਜੋ ਧੰਨਵਾਦ ਕੀਤਾ, ਉੱਥੇ ਹੀ ਫਾਈਨਾਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਦਾ ਧੰਨਵਾਦ ਵੀ ਕੀਤਾ ਹੈ। ਇਹ ਪਿੰਡ ਹੈ ਜਿਹੜਾ ਘਨੌੜ ਜੱਟਾਂ, ਇਹ ਜ਼ਿਲ੍ਹਾ ਸੰਗਰੂਰ ਦੇ ਸਬ ਡਿਵੀਜ਼ਨ ਦਿੜਬਾ ਦਾ ਪਿੰਡ ਹੈ ਘਨੌੜ ਜੱਟਾਂ। ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਸਕੂਲ ਦੇ ਅੰਦਰ ਅੱਜ 6 ਏਸੀ ਨੇ ਜਿਹੜੇ ਉਹ ਉਤਰੇ ਨੇ ਤੇ ਇਹ ਏਸੀ ਨੇ ਜਿਹੜੇ ਬੱਚਿਆਂ ਦੇ ਲਈ ਇਹ ਵੱਖ-ਵੱਖ ਕਮਰਿਆਂ ਦੇ ਵਿੱਚ ਲਾਏ ਜਾਣਗੇ ਤਾਂ ਕਿ ਜਿਹੜੀ ਗਰਮੀ ਤੋਂ ਰਾਹਤ ਮਿਲ ਸਕੇ ਤੇ ਬੱਚਿਆਂ ਦਾ ਜਿਹੜਾ ਪੂਰਾ ਜਿਹੜਾ ਕਨਸੈਂਟਰੇਟ ਆ ਪੜ੍ਹਾਈ ਤੇ ਕੀਤਾ ਜਾ ਸਕੇ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ, ਸੁਣਾਉਂਦੇ ਹਾਂ ਗੁਰਤੇਜ ਸਿੰਘ ਖੰਗੂੜਾ ਦਾ ਕੀ ਕਹਿਣਾ ਤੇ ਕੀ ਕਹਿਣਾ ਮੌਜੂਦ ਲੋਕਾਂ ਦਾ। ਆਜੋ ਤੁਸੀਂ ਵੀ ਸੁਣ ਲਓ।
ਬਹੁਤ ਵਧੀਆ ਉਪਰਾਲਾ, ਸਾਰੇ ਨੌਜਵਾਨਾਂ ਨੇ ਇਕੱਠੇ ਹੋ ਕੇ ਸਰਕਾਰੀ ਹਾਈ ਸਕੂਲ ਪਿੰਡ ਘਨੌੜ ਜੱਟਾਂ ਨੂੰ ਜੋ ਏਸੀ ਦਿੱਤੇ ਨੇ, ਜਿਸ ਨਾਲ ਕਿ ਸਾਰੇ ਬੱਚਿਆਂ ਦੇ ਕਲਾਸਰੂਮ 'ਚ ਏਸੀ ਹੋ ਜਾਣਗੇ, ਜਿਹਦੇ ਪੜ੍ਹਨ ਦੀ ਸਮੱਸਿਆ ਜੋ ਗਰਮੀ ਤੋਂ ਨਿਜਾਤ ਮਿਲੂਗੀ।
ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਦੇ ਉਪਰਾਲੇ, ਕਿਉਂਕਿ ਬਲਾਕ ਦੇ ਵਿੱਚ ਪਹਿਲਾ ਸਰਕਾਰੀ ਸਕੂਲ ਹੋਵੇਗਾ ਜਿਹਦੇ ਵਿੱਚ ਏਸੀ ਲੱਗੇਗਾ?
ਬਹੁਤ ਵੱਡਾ ਉਪਰਾਲਾ, ਪਿੰਡ ਵਾਸੀਆਂ ਨੇ ਮਿਲ ਕੇ ਸਹਿਯੋਗ ਨਾਲ ਇਹ ਜੋ ਏਸੀ ਦਾ ਉਪਰਾਲਾ ਕੀਤਾ। ਸਾਰੇ ਨਗਰ ਵਾਸੀਆਂ ਦਾ ਧੰਨਵਾਦ, ਧੰਨਵਾਦ ਪੰਚਾਇਤ ਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਬੱਚਿਆਂ ਨੂੰ ਪੜ੍ਹਨ ਵਿੱਚ ਆਸਾਨੀ ਹੋ ਗਈ ਤੇ ਇਹ ਸਾਡਾ ਪਹਿਲਾ ਸਕੂਲ ਆ ਜੋ ਬਲਾਕ ਦਾ ਬਣਿਆ। ਸਰਦਾਰ ਹਰਪਾਲ ਸਿੰਘ ਚੀਮਾ, ਵਿੱਤ ਮੰਤਰੀ ਪੰਜਾਬ, ਉਹਨਾਂ ਨੇ ਬੜਾ ਸਹਿਯੋਗ ਦਿੱਤਾ ਪਿੰਡ ਦੇ ਵਿਕਾਸ ਲਈ।
ਕਿੰਨੇ ਕੁ ਏਸੀ ਜਿਹੜੇ ਲੱਗ ਗਏ?
ਤਕਰੀਬਨ 6 ਏਸੀ ਦੇ ਅੱਜ ਦਿੱਤੇ ਨੇ ਨਗਰ ਵੱਲੋਂ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜਗਵਿੰਦਰ ਸਿੰਘ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਘਨੌੜ ਦਾ ਸਕੂਲ ਦੇ ਵਿੱਚ, ਜਿਹੜੇ ਸਰਕਾਰੀ ਸਕੂਲ ਦੇ ਵਿੱਚ ਏਸੀ ਲਗਾਏ ਗਏ?
ਇਹ ਸਰ ਸਾਡੇ ਸਰਦਾਰ ਗੁਰਤੇਜ ਸਿੰਘ ਤੇ ਅੰਗਰੇਜ਼ ਸਿੰਘ ਆੜ੍ਹਤੀ ਤੇ ਪੰਚਾਇਤ ਮਿਲ ਕੇ ਜਿਹੜਾ ਇਹ ਮਤਲਬ ਉਪਰਾਲਾ ਕੀਤਾ ਬਹੁਤ ਵੱਡਾ, ਪਿੰਡ ਦੇ ਸਹਿਯੋਗ ਨਾਲ ਸਕੂਲ ਨੂੰ ਏਸੀ ਕੀਤਾ ਗਿਆ।
ਜਿੱਥੇ ਗਰਮੀ ਨੂੰ ਦੇਖਦੇ ਹੋਏ ਸਕੂਲ ਦੇ ਵਿੱਚ ਜਿਹੜੇ ਮਤਲਬ ਬੱਚਿਆਂ ਨੂੰ ਗਰਮੀ ਤੋਂ ਨਿਜਾਤ ਮਿਲੂਗੀ ਤੇ ਜਿਹੜਾ ਪੜ੍ਹਨ ਦੇ ਲਈ ਮਾਹੌਲ ਬਹੁਤ ਵਧੀਆ ਰਹੂਗਾ। ਹਾਂਜੀ।
ਕਿਸ ਤਰ੍ਹਾਂ ਦੇ ਬਲਾਕ ਦੇ ਵਿੱਚ ਪਹਿਲਾ ਸਕੂਲ ਹੈ, ਕਿੰਨਾ ਕੁ ਵਧੀਆ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਲੱਗਿਆ, ਬਹੁਤ ਖੁਸ਼ੀ ਦੀ ਗੱਲ ਹੈਗੀ ਤੇ ਸਾਡਾ ਪਹਿਲਾ ਸਕੂਲ ਹੈ ਜਿਹੜਾ ਏਸੀ ਬਣਨ ਜਾ ਰਿਹਾ ਘਨੌੜ ਜੱਟਾਂ ਦੇ ਵਿੱਚ। ਪੰਚਾਇਤ ਦਾ ਤੇ ਪਿੰਡ ਦਾ ਮਤਲਬ ਬਹੁਤ ਬਹੁਤ ਧੰਨਵਾਦ ਉਹਦੇ ਵਿੱਚ।
ਸਰਕਾਰ ਦੇ ਵੱਲੋਂ ਕਿੰਨਾ ਕੁ ਸਹਿਯੋਗ ਹੈ ਜਿਹੜਾ ਪਿੰਡ ਵਿੱਚ?
ਸਰ, ਬਹੁਤ ਵਧੀਆ ਯੋਗਦਾਨ ਹੈ। ਸਰਦਾਰ ਹਰਪਾਲ ਸਿੰਘ ਚੀਮਾ ਜੀ ਇੱਥੋਂ ਕੈਬਨਿਟ ਮਿਨਿਸਟਰ ਨੇ ਤੇ ਉਹ ਇੱਥੋਂ ਮਤਲਬ ਸਾਡੇ ਹਲਕੇ ਤੋਂ ਨੇ, ਬਹੁਤ ਯੋਗਦਾਨ ਹੈਗਾ। ਪਰ ਅਸੀਂ ਹੋਰ ਚਾਹੁੰਦੇ ਹਾਂ ਵੀ ਇਸ ਤੋਂ ਜ਼ਿਆਦਾ ਵੀ ਹੋਰ ਵੀ ਯੋਗਦਾਨ ਦੇਣ, ਕਿਉਂਕਿ ਸਾਡਾ ਪਿੰਡ ਹੈ ਜਿਹੜਾ ਇਤਿਹਾਸਕ ਪਿੰਡ ਹੈਗਾ। ਇੱਥੇ ਪਹਿਲੀ, ਛੇਵੀਂ, ਨੌਵੀਂ ਪਾਤਸ਼ਾਹੀ ਆਏ ਹੋਏ ਨੇ। ਪਿੰਡ ਬਹੁਤ ਇਤਿਹਾਸਕ ਹੈ ਤੇ ਬਹੁਤ ਦੁਨੀਆ ਦੇ ਦੂਰੋਂ ਦੂਰੋਂ ਨੇ ਜਿਹੜੇ ਲੋਕ ਗੁਰਦੁਆਰਾ ਸਾਹਿਬ ਆ ਕੇ ਨਤਮਸਤਕ ਹੁੰਦੇ ਨੇ ਤੇ ਹੋਰ ਵੀ ਮਤਲਬ ਇਸ ਨੂੰ ਪਿੰਡ ਸਰ, ਇਹ ਹਾਈ ਸਕੂਲ ਹੈਗਾ, 10ਵੀਂ ਕਲਾਸ ਤੱਕ ਹੈਗਾ।
ਕਿੰਨੀ ਜਮਾਤਾਂ ਤੱਕ ਹੋਵੇਗਾ ਸਕੂਲ ਹੈ? ਬੱਚਿਆਂ ਨੂੰ ਵੀ ਬੜਾ ਸਾਹਮਣਾ ਕਰਨਾ ਪੈਂਦਾ ਸੀ ਕਿਉਂਕਿ ਗਰਮੀ ਵੀ ਬਹੁਤ ਜ਼ਿਆਦਾ ਹੁੰਦੀ।
ਹਾਂ ਸਰ, ਗਰਮੀ ਨੂੰ ਮਤਲਬ ਮੁੱਖ ਰੱਖਦੇ ਹੋਏ ਜਿਹੜਾ ਅਸੀਂ ਇਹ ਕੀਤਾ ਹੈਗਾ ਉਪਰਾਲਾ।
ਕੀ ਲੱਗਦਾ ਕਿੰਨਾ ਕੁ ਫਾਇਦਾ ਹੋਇਆ?
ਕਾਫੀ ਜ਼ਿਆਦਾ ਸਕੂਲ ਦੇ ਵਿੱਚ ਪੜ੍ਹਨ ਦਾ ਜਿਹੜਾ ਮਾਹੌਲ ਹੈ, ਵਾਤਾਵਰਨ ਬਹੁਤ ਵਧੀਆ ਰਹੂਗਾ ਜੀ ਇਸ ਵਾਰ।
ਬੱਚਿਆਂ ਦੇ ਵਿੱਚ ਵੀ ਰੁਝਾਨ ਵਧੇਗਾ ਕਿਉਂਕਿ ਬਹੁਤ ਬੱਚੇ ਗਰਮੀ ਕਰਕੇ ਜਿਹੜਾ ਘਰੇ ਬੈਠ ਜਾਂਦੇ ਸੀ, ਬਿਮਾਰ।
ਹਾਂਜੀ ਹਾਂਜੀ, ਮਤਲਬ ਸਮੇਂ ਦੀ ਮੁੱਖ ਲੋੜ ਸੀਗੀ ਇਹ ਸਕੂਲ ਦੇ ਵਿੱਚ ਏਸੀ ਲੱਗਣੇ। ਸੋ ਸਾਡੇ ਸਰਦਾਰ ਗੁਰਤੇਜ ਸਿੰਘ ਤੇ ਅੰਗਰੇਜ਼ ਸਿੰਘ ਦੋਨੇ ਭਰਾਵਾਂ ਵੱਲੋਂ ਤੇ ਪੰਚਾਇਤ ਵੱਲੋਂ, ਸਾਡੇ ਪਿੰਡ ਦੇ ਸਮੁੱਚੇ ਸਾਡੇ ਸਾਥੀ ਨੇ ਜਿੰਨੇ ਵੀ ਸਾਡੀ ਪਾਰਟੀ ਦੇ ਸਾਰੇ ਯੋਗਦਾਨ ਨਾਲ ਅਸੀਂ ਇਹ ਲਾਉਣ 'ਚ ਕਾਮਯਾਬ ਹੋਵਾਂਗੇ। ਅੱਗੇ ਤੋਂ ਵੀ ਅਸੀਂ ਵੱਧ ਚੜ੍ਹ ਕੇ ਜੋ ਵੀ ਹੈਗਾ ਮਤਲਬ ਕਰਾਂਗੇ, ਜੋ ਵੀ ਕੋਈ ਲੋੜ ਹੋਈ। ਧੰਨਵਾਦ ਜੀ।
ਹਾਂਜੀ, ਕੀ ਨਾਮ ਹੈ ਜੀ?
ਗੁਰਤੇਜ ਸਿੰਘ ਜੀ, ਪੰਚਾਇਤ ਮੈਂਬਰ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਸਕੂਲ ਦੇ ਵਿੱਚ ਏਸੀ ਜਿਹੜੇ ਲਗਾਏ ਜਾ ਰਹੇ ਨੇ?
ਇਸ ਵਾਰ ਬਹੁਤ ਵਧੀਆ ਲੱਗ ਰਿਹਾ ਜੀ। ਗਰਮੀ ਕਰਕੇ ਬਹੁਤ ਸਾਰੇ ਬੱਚਿਆਂ ਨੂੰ ਵੀ ਬਹੁਤ ਇਨਸਾਨ ਪੜ੍ਹਦੇ ਦੀ ਬੱਚੇ ਬਹੁਤ ਮੁਸ਼ਕਲ ਪੈਂਦੀ ਸੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਸਰਕਾਰ ਦੇ ਵੱਲੋਂ ਵੀ ਦਰਬਾਰ ਏਰੀਆ ਕੈਬਨਿਟ ਮੰਤਰੀ ਉਹਨਾਂ ਦੇ ਵੱਲੋਂ ਕਿੰਨਾ ਕੁ ਸਾਥ ਹੈ?
ਬਹੁਤ ਵਧੀਆ ਸਾਥ ਦਿੱਤਾ ਜਾਂਦਾ ਜੀ ਆਪਣੇ ਨਾਲ, ਬਹੁਤ ਵਧੀਆ ਲੈ ਕਿੰਨੇ ਕਹਿ ਦਈਏ ਉਹਨੇ ਕੋਈ ਗਰਾਂਟਾਂ ਗਰੂੰਟਾਂ ਦੀ ਸਾਡੇ ਤੇ ਕੋਈ ਘਾਟ ਨਹੀਂ ਦਿੱਤੀ ਜੀ। ਬਹੁਤ ਵਧੀਆ ਗਰਾਂਟਾਂ ਦੇ ਰਹੇ ਨੇ ਸਾਨੂੰ ਜੀ।
ਸਕੂਲ ਪ੍ਰਬੰਧਕਾਂ ਦੇ ਵੱਲੋਂ ਕਿੰਨਾ ਕੁ ਸਾਥ?
ਬਹੁਤ ਵਧੀਆ ਜੀ, ਮੈਡਮ ਪ੍ਰਿੰਸੀਪਲ ਵੀ ਸਾਡਾ ਬਹੁਤ ਸਾਥ ਦੇ ਰਹੀ ਹੈ ਜੀ, ਇਹ ਕੋਈ ਗੱਲ ਨਹੀਂ ਜੀ। ਅਸੀਂ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਜੀ, ਸੋਹੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਸਾਨੂੰ ਅੱਧੇ ਕੋਲ ਸਾਡੇ ਕੰਮ ਆਉਂਦਾ ਜੀ। ਕਦ ਮਰਜ਼ੀ ਫੋਨ ਕਰ ਲਈਏ ਜੀ ਮੰਤਰੀ ਸਾਹਿਬ ਨੂੰ ਵੀ, ਸੋਹੀ ਸਾਹਿਬ ਨੂੰ ਵੀ, ਕੋਈ ਸਾਨੂੰ ਦਿੱਕਤ ਨਹੀਂ ਕਿਸੇ ਵੱਲੋਂ ਜੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਸਕੂਲ ਦੇ ਵਿੱਚ ਏਸੀ ਜਿਹੜੇ ਲਗਾਏ ਗਏ ਨੇ?
ਇਹ ਬਹੁਤ ਵਧੀਆ ਉਪਰਾਲਾ ਜੀ, ਬੱਚਿਆਂ ਨੂੰ ਬਹੁਤ ਗਰਮੀ ਤੋਂ ਰਾਹਤ ਮਿਲੂ ਜੀ। ਸਾਰੀ ਸੰਗਤਾਂ ਆਈਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਕੀ ਲੱਗਦਾ ਸਰਕਾਰ ਨੂੰ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ
ਸਰਕਾਰ ਨੂੰ ਇਹ ਉਪਰਾਲੇ ਹੋਰ ਸਕੂਲਾਂ ਵਾਸਤੇ ਵੀ ਕਰਨੇ ਚਾਹੀਦੇ ਨੇ ਜੀ। ਸਾਰੇ ਸਕੂਲਾਂ ਨੂੰ ਸਹਿਯੋਗ ਦੇ ਕੇ ਸਰਕਾਰ ਨੂੰ ਏਸੀ ਬਣਾਉਣਾ ਚਾਹੀਦਾ ਜੀ ਸਕੂਲ ਨੂੰ। ਵੱਧ ਤੋਂ ਵੱਧ ਜਵਾਕਾਂ ਦਾ ਖਿਆਲ ਰੱਖਣਾ ਚਾਹੀਦਾ ਜੀ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਮਨਜੋਤ ਕੌਰ, ਹੈਡਮਿਸਟਰਸ ਸਰਕਾਰੀ ਹਾਈ ਸਕੂਲ ਘਨੌੜ ਜੱਟਾਂ।
ਜੀ ਮੈਡਮ, ਅੱਜ ਪੰਚਾਇਤ ਵੱਲੋਂ ਤੇ ਗੁਰਤੇਜ ਤੇ ਉਹਨਾਂ ਵੱਲੋਂ ਜਿਹੜਾ ਏਸੀ ਲਗਾਏ ਗਏ ਨੇ ਸਕੂਲ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਗੁਰਤੇਜ ਸਿੰਘ ਜੀ ਤੇ ਅੰਗਰੇਜ਼ ਸਿੰਘ ਤੇ ਸਮੂਹ ਪੰਚਾਇਤ ਦਾ ਇਹ ਬਹੁਤ ਵਧੀਆ ਉਪਰਾਲਾ ਹੈ ਜੀ, ਜਿਨ੍ਹਾਂ ਨੇ ਸਕੂਲ ਨੂੰ 6 ਏਸੀ ਡੋਨੇਟ ਕੀਤੇ ਹੈ।
ਜਿਹੜੇ ਕਿ ਬੱਚਿਆਂ ਲਈ ਗਰਮੀ ਦੇ ਵਿੱਚ ਪੜ੍ਹਨ ਦੇ ਵਿੱਚ ਬਹੁਤ ਸਹਿਯੋਗ ਹੋਊਗਾ, ਕਿਉਂਕਿ ਬੱਚੇ ਗਰਮੀ ਤੋਂ ਬਚ ਕੇ ਪੜ੍ਹਨਗੇ, ਤਾਂ ਇਹ ਉਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ ਜੀ ਪਿੰਡ ਵੱਲੋਂ।
ਮੈਡਮ, ਕਿਸ ਤਰ੍ਹਾਂ ਦੇ ਕਿ ਛੋਟੇ ਬੱਚੇ ਹੁੰਦੇ ਨੇ, 10th ਤੱਕ ਦਾ ਸਕੂਲ ਹੈ, ਬੱਚੇ ਸਕੂਲ ਆਉਣ ਤੋਂ ਵੀ ਬੜਾ ਗਰਮੀ ਦੇ ਵਿੱਚ ਉਹ ਹੁੰਦੇ ਸੀ, ਬਿਮਾਰ ਵੀ ਹੋ ਜਾਂਦੇ ਸੀ। ਕੀ ਲੱਗਦਾ ਕਿੰਨਾ ਕੁ ਫਾਇਦਾ ਜਿਹੜਾ?
ਇਹਦੇ ਨਾਲ ਬਹੁਤ ਫਾਇਦਾ ਹੋਊਗਾ ਜੀ ਬੱਚਿਆਂ ਨੂੰ। ਇੱਕ ਤਾਂ ਅਟੈਂਡੈਂਸ ਵਧੇਗੀ ਸਕੂਲ ਦੀ, ਬੱਚੇ ਬਿਮਾਰ ਨਹੀਂ ਹੋਣਗੇ ਤਾਂ ਸਕੂਲ ਰੈਗੂਲਰ ਆਉਣਗੇ ਜੀ। ਦੂਸਰੇ ਨੰਬਰ ਤੇ ਬੱਚੇ ਕਲਾਸ ਦੇ ਵਿੱਚ ਗਰਮੀ ਦੇ ਵਿੱਚ ਗਰਮੀ ਤੋਂ ਬਚਣਗੇ।
ਮੈਡਮ, ਸਕੂਲ ਦੇ ਵਿੱਚ ਹੋਰ ਕਿਹੜੇ ਕਿਹੜੀਆਂ ਐਕਟੀਵਿਟੀਜ਼ ਨੇ ਜਾਂ ਸਰਕਾਰ ਵੱਲੋਂ ਕਹਿ ਦਈਏ ਜਾਂ ਪਿੰਡ ਪੱਧਰ ਤੋਂ ਜਿਹੜੇ ਕਰ?
ਪਿੰਡ ਪੱਧਰ ਤੇ ਜੀ ਪਿੰਡ ਵਾਲਿਆਂ ਨੇ ਪਹਿਲਾਂ ਸਾਨੂੰ ਇੱਕ ਮਲਟੀਪਰਪਸ ਹਾਲ ਵੀ ਬਣਵਾ ਕੇ ਦਿੱਤਾ ਹੈ, ਜਿਹੜਾ ਕਿ ਅਸੀਂ ਆਪਣੇ ਸਕੂਲ ਦੇ ਵਿੱਚ ਐਕਟੀਵਿਟੀਜ਼ ਕਰਵਾਉਣ ਦੇ ਲਈ ਯੂਜ਼ ਕਰ ਰਹੇ ਹਾਂ। ਤੇ ਸਾਡੇ ਸਕੂਲ ਦੇ ਵਿੱਚ ਗੇਮਸ ਦੇ ਨਾਲ, ਪੜ੍ਹਾਈ ਦੇ ਨਾਲ ਨਾਲ ਗੇਮਸ ਵੀ ਕਰਵਾਈਆਂ ਜਾਂਦੀਆਂ। ਸਾਡੇ ਬੱਚੇ ਸਟੇਟ ਪੱਧਰ ਤੇ ਸਾਈਕਲਿੰਗ ਦੇ ਵਿੱਚ 2 ਸਾਲ ਤੋਂ ਪਾਰਟਿਸਿਪੇਟ ਕਰ ਰਹੇ ਨੇ।
ਮੈਡਮ, ਇਸ ਮੌਕੇ ਤੇ ਬੱਚਿਆਂ ਨੂੰ ਕੋਈ ਮੈਸੇਜ ਵਗੈਰਾ ਦੇਣਾ ਚਾਹੋਗੇ, ਖਾਸ ਮੈਸੇਜ?
ਬੱਚਿਆਂ ਲਈ ਇਹ ਮੈਸੇਜ ਹੈ ਜੀ, ਪ੍ਰਾਈਵੇਟ ਸਕੂਲਸ ਨਾਲੋਂ ਹੁਣ ਸਰਕਾਰੀ ਸਕੂਲ ਬਹੁਤ ਬਿਹਤਰ ਹੋ ਚੁੱਕੇ ਹੈ, ਤਾਂ ਮੇਰੀ ਅਪੀਲ ਹੈ ਪਿੰਡ ਵਾਲਿਆਂ ਨੂੰ ਵੀ ਤੇ ਬੱਚਿਆਂ ਨੂੰ ਵੀ ਕਿ ਵੱਧ ਤੋਂ ਵੱਧ ਦਾਖਲਾ ਸਰਕਾਰੀ ਸਕੂਲ ਦੇ ਵਿੱਚ ਲਿਆ ਜਾਵੇ।